ਸਤਿ ਸ਼੍ਰੀ ਅਕਾਲ ਦੋਸਤੋ। ਅ ਜਿੱਦਾਂ ਆਪਾਂ ਲਾਲਾ ਲਾਜਪਤ ਰਾਏ ਜੀ ਬਾਰੇ ਕਾਫੀ ਸੁਣਿਆ ਤੇ ਇਹ ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਉਹ ਜਲੂਸ 'ਚ ਸ਼ਾਮਲ ਹੁੰਦੇ ਨੇ ਸਾਈਮਨ ਕਮਿਸ਼ਨ ਦਾ ਵਿਰੋਧ ਕਰਨ ਦੇ ਲਈ, ਤਾਂ ਉਸ ਜਲੂਸ ਦੇ ਵਿੱਚ ਲੱਗੀਆਂ ਡਾਂਗਾਂ ਦੇ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸਰਦਾਰ ਕਪੂਰ ਸਿੰਘ ਜੀ ਦੁਆਰਾ ਲਿਖੀਆਂ ਗਈਆਂ ਲਾਈਨਾਂ ਦੇ ਵਿੱਚੋਂ ਕੁਝ ਹੋਰ ਹੀ ਨਿਕਲ ਕੇ ਆਉਂਦਾ, ਤਾਂ ਮੈਂ ਤੁਹਾਨੂੰ ਦੱਸਦਾ ਕਿ ਉਹ ਕੀ ਲਿਖਦੇ ਨੇ ਤੇ ਕਿਵੇਂ ਦੱਸਦੇ ਨੇ ਕਿ ਲਾਲਾ ਲਾਜਪਤ ਰਾਏ ਦੀ ਮੌਤ ਦਾ ਕਾਰਨ ਕੀ ਹੈ ਤੇ ਅੱਗੇ ਭਗਤ ਸਿੰਘ ਦੀ ਫਾਂਸੀ ਜਾਂ ਭਗਤ ਸਿੰਘ ਦੇ ਹੱਥੋਂ ਹੋਣ ਵਾਲਾ ਕਤਲ ਕਿਵੇਂ ਜੁੜਦਾ ਇਸ ਚੀਜ਼ ਦੇ ਨਾਲ। ਤਾਂ ਉਹ ਦੱਸਦੇ ਨੇ ਕਿ ਸੰਨ ਉੱਨੀ ਸੌ ਉੱਨੀ ਦੇ ਐਕਟ ਵਿੱਚ ਹੀ ਨਿਸ਼ਚਿਤ ਹੋ ਚੁੱਕਾ ਸੀ ਕਿ ਪੰਜ ਸਾਲਾਂ ਪਿੱਛੋਂ ਹਿੰਦੁਸਤਾਨੀਆਂ ਨੂੰ ਦੇਸ਼ ਦੇ ਰਾਜ ਭਾਗ ਵਿੱਚ ਵਧੇਰੇ ਹਿੱਸੇਦਾਰ ਬਣਾਉਣ ਦਾ ਦੇ ਢੰਗ ਉੱਤੇ ਵਿਚਾਰ ਹੋਵੇਗੀ। ਇਸ ਅਨੁਸਾਰ ਸੰਨ ਉੱਨੀ ਸੌ ਅਠਾਈ ਵਿੱਚ ਸਾਈਮਨ ਕਮਿਸ਼ਨ ਹਿੰਦੁਸਤਾਨ ਪਧਾਰਿਆ, ਪਰ ਕਾਂਗਰਸ ਨੇ ਇਸ ਦਾ ਇਹ ਕਹਿ ਕੇ ਬਾਈਕਾਟ ਕਰ ਦਿੱਤਾ ਕਿ ਇਸ ਵਿੱਚ ਹਿੰਦੁਸਤਾਨੀ ਨੇਤਾ ਕਿਉਂ ਨਹੀਂ ਸ਼ਾਮਲ ਕੀਤੇ ਗਏ। ਭਾਵੇਂ ਸਾਈਮਨ ਕਮਿਸ਼ਨ ਨੇ ਇਹ ਮੰਨ ਲਿਆ ਕਿ ਉਹ ਸੈਂਟਰਲ ਅਸੈਂਬਲੀ ਦਿੱਲੀ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਨਾਲ ਰਲਾਉਣ ਲਈ ਤਿਆਰ ਹਨ, ਪਰ ਕਾਂਗਰਸ ਨੇ ਸਾਈਮਨ ਕਮਿਸ਼ਨ ਨੂੰ ਸਹਿਯੋਗ ਦੇਣਾ ਨਾ ਮੰਨਿਆ। ਇਹਨਾਂ ਦਿਨਾਂ ਵਿੱਚ ਇਹਨਾਂ ਸਤਰਾਂ ਦਾ ਲਿਖਾਰੀ ਜਾਣੀ ਕਿ ਸਰਦਾਰ ਕਪੂਰ ਸਿੰਘ ਕਪੂਰ ਸਿੰਘ ਲਾਹੌਰ ਗੌਰਮੈਂਟ ਕਾਲਜ ਵਿੱਚ ਵਿਦਿਆਰਥੀ ਸੀ। ਜਿਸ ਦਿਨ ਸਾਈਮਨ ਕਮਿਸ਼ਨ ਲਾਹੌਰ ਪੁੱਜਾ, ਉਹ ਦਿਨ ਉਹ ਅਕਤੂਬਰ ਦਾ ਅੰਤ ਹੋਵੇਗਾ। ਉਹ ਵੀ ਆਪਣੇ ਦੋ ਜਮਾਤੀਆਂ ਨੂੰ ਨਾਲ ਲੈ ਕੇ ਰੇਲਵੇ ਸਟੇਸ਼ਨ ਉੱਤੇ ਤਮਾਸ਼ਾ ਦੇਖਣ ਗਿਆ। ਅੱਗੇ ਕੋਈ ਦੋ ਸੌ ਆਦਮੀ, ਜਿਨ੍ਹਾਂ ਵਿੱਚ ਕਿ ਲਾਲਾ ਲਾਜਪਤ ਰਾਏ ਤੇ ਪੰਡਤ ਮਦਨ ਮੋਹਨ ਮਾਲਵੀਆ ਵੀ ਸਨ। ਲਾਲਾ ਲਾਜਪਤ ਰਾਏ ਨੇ ਹੱਥ ਵਿੱਚ ਛਤਰੀ ਖੋਲ੍ਹੀ ਹੋਈ ਸੀ। ਮੈਂ ਅਰਥਾਤ ਇਹਨਾਂ ਸਤਰਾਂ ਦਾ ਲਿਖਾਰੀ ਤੇ ਮੇਰੇ ਸਾਥੀ ਵੀ ਘੁਸੜ ਕੇ ਲਾਲਾ ਲਾਜਪਤ ਰਾਏ ਦੇ ਕੋਲ ਜਾ ਖਲੋਤੇ। ਸਟੇਸ਼ਨ ਦੇ ਸਾਹਮਣੇ ਵਾਲਾ ਵੱਡਾ ਮੈਦਾਨ ਸਾਰਾ ਖਾਲੀ ਪਿਆ ਸੀ ਤੇ ਅਤੇ ਅੰਦਰ ਜਾਣ ਕੇ ਜਾਣ ਦੇ ਰਾਹ ਰੱਸੇਬੰਦੀ ਕਰਕੇ ਪੁਲਿਸ ਨੇ ਰੋਕੇ ਹੋਏ ਹਨ। ਕੋਈ ਦਸ ਪੰਦਰਾਂ ਪੁਲਸੀਏ, ਦੋ ਗੋਰੇ ਸਾਰਜੈਂਟ ਤੇ ਇੱਕ ਪੁਲਸੀ ਹਾਕਮ, ਜਿਹੜਾ ਕਿ ਕਈ ਵਰ੍ਹੇ ਪਿੱਛੋਂ ਮੈਨੂੰ ਪਤਾ ਲੱਗਾ ਕਿ ਉਹ ਮਿਸਟਰ ਹੈਮਿਲਟਨ ਹਾਰਡਿੰਗ ਆਈ ਪੀ ਅੰਮ੍ਰਿਤਸਰ ਦਾ ਸੀਨੀਅਰ ਸੁਪਰਡੈਂਟ ਪੁਲਿਸ ਸੀ, ਸਾਡਾ ਰਾਹ ਰੋਕੀ ਰੱਸੇਬੰਦੀ ਦੇ ਪਿੱਛੇ ਖੜ੍ਹੇ ਸਨ। ਸਟੇਸ਼ਨ ਦੀ ਹਵੇਲੀ ਦਾ ਦਰਸ਼ਨੀ ਦਲਾਨ, ਜਿੱਥੋਂ ਕਿ ਮੁਸਾਫਰ ਬਾਹਰ ਨਿਕਲਦੇ ਹਨ, ਅਸਾਥੋਂ ਦੂਰ ਘੱਟੋ ਘੱਟ ਦੋ ਸੌ ਗਜ ਪਰੇ ਸੀ। ਕੁਝ ਚਿਰ ਪਿੱਛੋਂ ਕੁਝ ਮੋਟਰ ਤਿੰਨ ਜਾਂ ਚਾਰ ਸੱਜੇ ਹੱਥ ਵੱਲ ਨੂੰ ਅਸਾਥੋਂ ਪਰਾਂ ਹਵਾ ਹੋ ਗਈਆਂ। ਸ਼ੱਕ ਪਿਆ ਕਿ ਇਹੋ ਸਾਈਮਨ ਕਮਿਸ਼ਨ ਦੇ ਬੰਦੇ ਹਨ। ਲਾਲਾ ਲਾਜਪਤ ਰਾਏ ਜੀ ਨੇ ਉੱਚੀ ਆਵਾਜ਼ ਵਿੱਚ ਕਿਹਾ, "ਸ਼ੇਮ ਸਾਈਮਨ, ਗੋ ਬੈਕ।"
ਤੇ ਨਾਲ ਹੀ ਮਾਲਵੀਆ ਜੀ ਨੇ ਪਿੱਛੇ ਤਾਂਗੇ ਵਿੱਚ ਬੈਠਿਆਂ ਹੀ ਇਹੋ ਹੇਕ ਲਾਈ। ਅਸੀਂ ਵੀ ਚੀਖੇ, "ਸ਼ੇਮ ਸਾਈਮਨ, ਗੋ ਬੈਕ!" ਇਸ ਗੱਲ ਦੀ ਨਾ ਸਾਨੂੰ ਉਦੋਂ ਸਮਝ ਸੀ ਤੇ ਨਾ ਹੁਣ ਪਤਾ ਹੈ ਕਿ ਸਾਈਮਨ ਨੇ ਸ਼ਰਮ ਵਾਲੀ ਕੀ ਕਰਤੂਤ ਕੀਤੀ ਹੈ, ਪਰ ਇਸ ਸਾਈਮਨ ਨੂੰ ਦੇਖਣ ਲਈ ਅਗਲੀ ਕਤਾਰ ਵਿੱਚ ਖਲੋਤੇ ਅਸੀਂ ਵੀ ਅਤੇ ਸਾਡੇ ਪਿੱਛੇ ਖਲੋਤੇ ਬਾਕੀ ਆਦਮੀ ਵੀ ਬਹੁਤ ਉਤਾਵਲੇ ਸਨ। ਪਿੱਛੋਂ ਧੱਕਾ ਜੋ ਪਿਆ ਤਾਂ ਸਾਡਾ ਭਾਰ ਸਾਡੇ ਅੱਗੇ ਬੰਨ੍ਹੇ ਹੋਏ ਰੋਕੂ ਰੱਸਿਆਂ ਤੇ ਪੈ ਗਿਆ ਤੇ ਇਉਂ ਪੁਲਸੀ ਹੱਦਬੰਦੀ ਟੁੱਟਣ ਲੱਗੀ। ਦੇਖੋ ਕਿ ਸਾਈਮਨ ਕਮਿਸ਼ਨ ਦੇ ਵਿਰੋਧ ਕਰਨ ਦਾ ਵੀ ਕੋਈ ਇਹਨਾਂ ਨੇ ਕਾਰਨ ਦਾ ਜ਼ਿਕਰ ਨਹੀਂ ਕੀਤਾ ਕਿ ਉਹਨਾਂ ਦਾ ਵਿਰੋਧ ਕਿਉਂ ਕੀਤਾ ਗਿਆ ਸੀ, ਅਜਿਹਾ ਕੀ ਕਾਰਨ ਸੀ। ਇੱਕ ਬੰਦਾ ਵਿਜ਼ਿਟ ਕਰ ਰਿਹਾ ਐਂਡ ਇਹਨਾਂ ਨੇ, ਕਾਂਗਰਸ ਨੇ ਉਸ ਦਾ ਵਿਰੋਧ ਸ਼ੁਰੂ ਕਰ ਦਿੱਤਾ, ਬਟ ਕੋਈ ਵੀ ਇੱਕ ਸੋਲਿਡ ਉਹਦਾ ਰੀਜ਼ਨ ਕੋਈ ਨਹੀਂ ਸੀ ਕਿ why they were opposing Simon Commission. So ਇਸ ਸਮੇਂ ਮਿਸਟਰ ਹੈਮਿਲਟਨ ਹਾਰਡਿੰਗ ਪੰਜ ਛੇ ਪੁਲਸੀਆਂ ਸਮੇਤ ਸਾਡੇ ਵੱਲ ਵਧੇ। ਹੈਮਿਲਟਨ ਹਾਰਡਿੰਗ ਦੇ ਹੱਥ ਵਿੱਚ ਕੋਈ ਤਿੰਨ ਚਾਰ ਫੁੱਟ ਲੰਮੀ ਬੈਂਤ ਦੀ ਮੋਟੀ ਸੋਟੀ ਸੀ। ਪੁਲਸੀਆਂ ਅਤੇ ਪੁਲਸੀਆਂ ਦੇ ਹੱਥਾਂ ਵਿੱਚ ਸਰਕਾਰੀ ਡਾਂਗਾਂ। ਹੈਮਿਲਟਨ ਹਾਰਡਿੰਗ ਅੱਗੇ ਵਧਿਆ, ਪਰ ਕਿਸੇ ਸਿਪਾਹੀ ਨੇ ਡਾਂਗ ਨਹੀਂ ਉਲਾਰੀ। ਮਤਲਬ ਕਿਸੇ ਨੇ ਹਲੇ ਇਹਨਾਂ ਤੇ ਕੋਈ ਲਾਠੀ ਚਾਰਜ ਸ਼ੁਰੂ ਨਹੀਂ ਸੀ ਕੀਤਾ। ਹੈਮਿਲਟਨ ਹਾਰਡਿੰਗ ਸੋਟੀ ਉਲਾਰ ਕੇ ਉਸ ਨੂੰ ਵਿੱਚ ਹਵਾ ਵਿੱਚ ਮਾਰਦਾ ਜਿੱਥੇ ਲਾਲਾ ਲਾਜਪਤ ਰਾਏ ਖੜ੍ਹੇ ਸੀ, ਰੱਸੀ ਕੋਲ ਆਇਆ। "ਪੀਛੇ ਹਟੋ, ਗੈਟ ਬੈਕ!" ਉਸ ਸਮੇਂ ਸਿਰਫ ਇੱਕ ਵਾਰ ਉਸ ਦੀ ਬੈਂਤ ਲਾਲਾ ਜੀ ਦੀ ਛਤਰੀ ਦੇ ਉਤਲੇ ਪਾਸੇ ਲੱਗੀ। ਬਸ ਇੰਨੇ ਚਿਰ ਵਿੱਚ ਸਾਈਮਨ ਕਮਿਸ਼ਨ ਵਾਲੇ ਸਟੇਸ਼ਨ ਤੋਂ ਕਈ ਮੀਲ ਦੂਰ ਜਾ ਚੁੱਕੇ ਸਨ ਅਤੇ ਅਸੀਂ ਘਰੋ ਘਰੀ ਮੁੜ ਆਏ ਸਾਂ। ਹੈਮਿਲਟਨ ਹਾਰਡਿੰਗ ਨੇ ਆਪਣੀ ਡਾਂਗ ਤਾਂ ਘੁਮਾਈ, ਪਰ ਉਹ ਡਾਂਗ ਸਿਰਫ ਇੱਕ ਵਾਰ, ਉਹ ਕਹਿੰਦੇ, ਉਹਨਾਂ ਦੀ ਲਾਲਾ ਲਾਜਪਤ ਰਾਏ ਦੀ ਛਤਰੀ ਤੇ ਲੱਗੀ ਐਂਡ ਉਸ ਤੋਂ ਬਾਅਦ ਜੋ ਸਾਈਮਨ ਕਮਿਸ਼ਨ ਵੀ ਸਟੇਸ਼ਨ ਤੋਂ ਕਾਫੀ ਦੂਰ ਚਲਾ ਗਿਆ। ਮਤਲਬ ਕਿ ਉਹ ਕਹਿੰਦੇ ਅਸੀਂ ਘਰੋਂ ਘਰੀ ਆ ਗਏ, ਮੀਨਸ ਕਿ ਉੱਥੇ ਕੋਈ ਬਹੁਤਾ ਵੱਡਾ ਲੱਟ ਹੋਇਆ ਨਹੀਂ, ਇੰਨੀ ਹੀ ਗੱਲ ਸੀ। ਤਾਂ ਸੋਟੀ ਘੁਮਾਈ, ਇੰਨੇ ਨੂੰ ਸਾਈਮਨ ਕਮਿਸ਼ਨ ਉੱਥੋਂ ਬਹੁਤ ਦੂਰ ਲੰਘ ਚੁੱਕਾ ਸੀ ਐਂਡ that's it. ਇਦੋਂ ਅੱਗੇ ਉਹਨਾਂ ਦਾ ਲਾਠੀ ਚਾਰਜ ਕਰਨ ਦਾ ਕੋਈ ਮਕਸਦ ਹੀ ਨਹੀਂ ਸੀ ਰਹਿ ਗਿਆ। Mister Scott, senior superintendent police, ਜਿਸ ਨੂੰ ਉਸ ਸਮੇਂ ਉਸ ਸ਼ਾਮ ਲਾਲਾ ਲਾਜਪਤ ਰਾਏ ਨੂੰ ਡਾਂਗਾਂ ਨਾਲ ਕੁੱਟਣ ਦਾ ਦੋਸ਼ੀ ਥਾਪਿਆ ਗਿਆ, ਇਹ ਸਾਰਾ ਸਮਾਂ ਸਾਡੇ ਸੌ ਸੌ ਗਜ ਨੇੜੇ ਕਿਤੇ ਨਹੀਂ ਸੀ। ਸੁਣਿਆ ਹੈ ਕਿ ਉਹ ਸਾਰਾ ਸਮਾਂ ਰੇਲਵੇ ਸਟੇਸ਼ਨ ਦੇ ਅੰਦਰ ਪਲੇਟਫਾਰਮ ਉੱਤੇ ਹੀ ਮੌਜੂਦ ਰਿਹਾ। ਜਿਹੜਾ ਮਿਸਟਰ ਸਕਾਟ, ਉਹਨੂੰ ਦੋਸ਼ੀ ਬਣਾ ਦਿੱਤਾ ਕਿ ਜੀ ਲਾਲਾ ਲਾਜਪਤ ਰਾਏ ਤੇ ਜਿਹੜੀਆਂ ਡਾਂਗਾਂ ਮਾਰੀਆਂ ਉਸ ਬੰਦੇ ਨੇ ਮਾਰੀਆਂ, Mister Scott. Mister Saunders, assistant superintendent police, ਜਿਸ ਨੂੰ ਇਸ ਘਟਨਾ ਦੇ ਦੋ ਮਹੀਨੇ ਪਿੱਛੋਂ ਨੌਜਵਾਨ ਨੈਸ਼ਨਲਿਸਟ ਸਿੱਖ ਭਗਤ ਸਿੰਘ ਨੇ ਜਾਂ ਉਸ ਦੇ ਸਾਥੀਆਂ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਗੋਲੀ ਨਾਲ ਉਡਾ ਦਿੱਤਾ ਅਤੇ ਨਾਲ ਹੀ ਆਪਣੇ ਸਾਥੀ ਅਫਸਰ ਨੂੰ ਬਚਾਉਣ ਦਾ ਧਰਮ ਪਾਲਣ ਕਰਦੇ ਸਿੱਖ ਅਤੇ ਇਸੇ ਦੋਸ਼ ਵਿੱਚ ਨਿਰਦੋਸ਼ੀ ਹਵਲਦਾਰ ਚੰਨਣ ਸਿੰਘ ਨੂੰ ਮਾਰ ਸੁੱਟਿਆ। ਉਹ ਸਾਂਡਰਸ ਉਸ ਦਿਨ ਸਾਈਮਨ ਕਮਿਸ਼ਨ ਦੀ ਆਮਦ ਉੱਤੇ ਲਾਹੌਰ ਰੇਲਵੇ ਸਟੇਸ਼ਨ ਦੇ ਪੰਜ ਪੰਜ ਮੀਲ ਨੇੜੇ ਕਿਤੇ ਨਹੀਂ ਸੀ। ਕਿ ਜੋ ਬੰਦੇ ਨੂੰ ਸਾਂਡਰਸ ਨੂੰ ਬਾਅਦ ਚੋਂ ਮਾਰਿਆ ਗਿਆ ਜਾਂ ਉਹ ਭੁਲੇਖੇ ਦੇ ਵਿੱਚ, ਕਿਸੇ ਹੋਰ ਦੇ ਭੁਲੇਖੇ ਦੇ ਵਿੱਚ ਮਾਰਿਆ ਗਿਆ, ਤਾਂ ਉਹ ਤਾਂ ਬੰਦਾ ਉਹ ਕਹਿੰਦੇ ਪੰਜ ਪੰਜ ਮੀਲ ਨੇੜੇ ਕਿਤੇ ਵੀ ਹੈ ਨਹੀਂ ਸੀ ਕਿ ਜਿਹੜਾ ਬੰਦਾ ਮਾਰਿਆ ਗਿਆ। ਤੇ ਜਿਹੜਾ ਸੈਕਿੰਡ ਬੰਦਾ ਚੰਨਣ ਸਿੰਘ ਉਸ ਪੁਲਿਸ ਅਧਿਕਾਰੀ ਨੂੰ, ਸਾਂਡਰਸ ਨੂੰ ਬਚਾਉਣ ਦੇ ਲਈ ਅੱਗੇ ਭੱਜਿਆ ਐਂਡ ਭਗਤ ਸਿੰਘ ਨੇ ਚੰਨਣ ਸਿੰਘ ਨੂੰ ਗੋਲੀ ਮਾਰੀ। ਜਿਹੜੀ ਸਾਂਡਰਸ ਨੂੰ ਗੋਲੀ ਮਾਰੀ ਉਹ ਉਸ ਦੇ ਸਾਥੀ ਨੇ ਮਾਰੀ ਸੀ ਅਤੇ ਚੰਨਣ ਸਿੰਘ ਨੂੰ ਗੋਲੀ ਭਗਤ ਸਿੰਘ ਦੁਆਰਾ ਲੱਗਦੀ ਹੈ। ਫਿਰ ਇਸ ਤਰ੍ਹਾਂ ਭਗਤ ਸਿੰਘ ਇਸ ਕੇਸ ਤੋਂ ਬਚਣ ਦੇ ਲਈ ਆਪਣੇ ਕੇਸ ਕਟਵਾ ਕੇ ਸ਼ਹਿਰ ਦੇ ਵਿੱਚ ਆਪਣਾ ਭੇਸ ਲੁਕਾ ਕੇ ਲੁਕਣਾ ਚਾਹੁੰਦੇ ਸਨ। ਸਾਈਮਨ ਕਮਿਸ਼ਨ ਦੇ ਲਾਹੌਰ ਪੁੱਜਣ ਤੋਂ ਤਿੰਨ ਹਫ਼ਤੇ ਪਿੱਛੋਂ ਹੀ ਲਾਲਾ ਲਾਜਪਤ ਰਾਏ ਦੀ ਉਹਨਾਂ ਦੇ ਪੁਰਾਣੇ ਦੀਰਘ ਰੋਗ ਨਿਊਨ ਹਿਰਦਿਆ ਗਤੀ ਦੁਆਰਾ ਦਿਲ ਦੀ ਧਾਪ ਬੰਦ ਹੋਣ ਕਾਰਨ ਮਿਰਤੂ ਹੋ ਗਈ। ਤਾਂ ਦੋ ਹਿੰਦੂ ਕਾਂਗਰਸੀ ਡਾਕਟਰਾਂ ਨੇ ਇਹ ਸਰਟੀਫਿਕੇਟ ਦੇ ਦਿੱਤਾ ਕਿ ਇਸ ਮ੍ਰਿਤੂ ਦਾ ਕਾਰਨ ਕਰਤਰੀ ਕਾਰਨ ਯਾਨੀ ਐਫੀਸ਼ੀਐਂਟ ਕਾਜ਼ ਉਹ ਡਾਂਗਾਂ ਦੀਆਂ ਸੱਟਾਂ ਹੀ ਹਨ ਜਿਹੜੀਆਂ ਕਿ ਤਿੰਨ ਹਫ਼ਤੇ ਪਹਿਲਾਂ ਉਹਨਾਂ ਨੂੰ ਵੱਜੀਆਂ ਸਨ। ਨਿਰਸੰਦੇਹ ਇਹਨਾਂ ਕਾਂਗਰਸੀ ਡਾਕਟਰਾਂ ਨੂੰ ਗਿਆਨ ਸੀ ਕਿ ਮਨੋਂ ਕਲਪਿਤ ਡਾਂਗਾਂ ਦੀਆਂ ਸੱਟਾਂ ਨਾਲੋਂ ਵਧੇਰੇ ਮੰਨਣਯੋਗ ਕਰਤਰੀ ਕਾਰਨ ਲਾਲਾ ਜੀ ਦੀ ਮ੍ਰਿਤੂ ਦਾ ਉਹ ਮਾਨਸਿਕ ਚਿੰਤਾ ਤੇ ਭੈ ਸੀ ਜਿਹੜਾ ਕਿ ਉਹਨਾਂ ਨੂੰ ਅੰਦਰੋਂ ਅੰਦਰੀ ਖਾਈ ਜਾਂਦਾ ਸੀ ਕਿ ਹੁਣ ਉਹਨਾਂ ਦੀ ਜਨਤਕ ਕੀਰਤੀ, ਪਬਲਿਕ ਜੀਵਨ ਅਤੇ ਨਿੱਜੀ ਸੋਭਾ ਦਾ ਅੰਤ ਹੋਣ ਹੀ ਵਾਲਾ ਹੈ। ਅੱਗੇ ਫਿਰ ਉੱਨੀ ਸੌ ਬਿਆਲੀ ਦੇ ਵਿੱਚ ਸਰਦਾਰ ਕਪੂਰ ਸਿੰਘ ਨੂੰ ਹੈਮਿਲਟਨ ਹਾਰਡਿੰਗ ਫਿਰ ਦੁਬਾਰਾ ਮਿਲਦੇ ਨੇ। ਦੇਖੋ, ਹੈਮਿਲਟਨ ਜਦੋਂ ਭਗਤ ਸਿੰਘ ਨੂੰ ਗੋਲੀ ਮਾਰੀ ਜਾਂਦੀ ਹੈ ਤਾਂ ਸਰਦਾਰ ਕਪੂਰ ਸਿੰਘ ਉੱਥੇ ਹੀ ਕਿਸੇ ਕੋਠੇ ਦੇ ਉੱਪਰ ਬੈਠੇ ਪੜ੍ਹ ਰਹੇ ਸਨ। ਜਦੋਂ ਲਾਲਾ ਲਾਜਪਤ ਰਾਏ ਦੀ ਛਤਰੀ ਦੇ ਦੇ ਉੱਤੇ ਡਾਂਗ ਵੱਜਦੀ ਆ, ਸਿਰਫ ਜਿਹੜੀ ਛਤਰੀ ਦੇ ਉੱਤੇ ਵੱਜਦੀ ਆ, ਜਿਹਨੂੰ ਬਾਅਦ ਚੋਂ ਇਹ ਬਣਾਇਆ ਗਿਆ ਕਿ ਲਾਲਾ ਲਾਜਪਤ ਰਾਏ ਦੀਆਂ ਲਾਲਾ ਲਾਜਪਤ ਰਾਏ ਦੀ ਹਿੱਕ ਤੇ ਡਾਂਗਾਂ ਵੱਜੀਆਂ ਗੀਆਂ, ਉਦੋਂ ਵੀ ਉਹ ਉੱਥੇ ਸਨ। ਤੇ ਉਸ ਸਮੇਂ ਜਿਹੜੇ ਵਕੀਲ, ਜਿਹੜੇ ਬਾਅਦ ਚੋਂ ਸੰਨ ਉੱਨੀ ਸੌ ਅਠੱਤਰ ਦੇ ਆਰੰਭ ਵਿੱਚ ਲੇਖਕ ਨਾਲ ਸਹਿਜ ਸੁਭਾਅ ਗੱਲਾਂ ਬਾਤਾਂ ਕਰਦਿਆਂ ਚੰਡੀਗੜ੍ਹ ਹਾਈ ਕੋਰਟ ਦੇ ਪ੍ਰਸਿੱਧ ਵਕੀਲ ਤੇ ਸਿੱਖ ਲੀਡਰ ਸਰਦਾਰ ਦਲੀਪ ਸਿੰਘ ਕੰਗ ਨੇ ਕਿਹਾ, ਮੈਂ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਸੁਣਾਵਾਂ। ਜਦੋਂ ਸਾਈਮਨ ਕਮਿਸ਼ਨ ਲਾਹੌਰ ਸਟੇਸ਼ਨ ਪੁੱਜਾ ਸੀ, ਮੈਂ ਉਦੋਂ ਲਾਲਾ ਲਾਜਪਤ ਰਾਏ ਦੇ ਬਿਲਕੁਲ ਨੇੜੇ ਖੜ੍ਹਾ ਸੀ।
ਸੋ ਦੇਖੋ ਕਿ ਸਰਦਾਰ ਦਲੀਪ ਸਿੰਘ ਕੰਗ ਜਿਹੜੇ ਵਕੀਲ ਨੇ, ਉਹ ਵੀ ਇਹ ਪੁਸ਼ਟੀ ਕਰਦੇ ਨੇ ਕਿ ਮੈਂ ਵੀ ਉੱਥੇ ਖੜਾ ਸੀ। ਹੈਮਿਲਟਨ ਹਾਰਡਿੰਗ ਵੀ ਫਿਰ ਉੱਨੀ ਸੌ ਬਿਆਲੀ ਦੇ ਵਿੱਚ ਸਰਦਾਰ ਕਪੂਰ ਸਿੰਘ ਨੂੰ ਦੱਸਦੇ ਨੇ ਕਿ ਸਿਰਫ ਇੱਕ ਛਤਰੀ ਦੇ ਉੱਤੇ ਸੋਟੀ ਲੱਗੀ ਸੀ, ਉਸ ਤੋਂ ਇਲਾਵਾ ਉੱਥੇ ਕੁਝ ਵੀ ਨਹੀਂ ਹੋਇਆ ਤੇ ਉਹਨਾਂ ਦੁਆਰਾ ਕੋਈ ਡਾਂਗ ਉਹਨਾਂ ਨੂੰ ਮਾਰੀ ਨਹੀਂ ਗਈ। ਤੇ ਸਰਦਾਰ ਕਪੂਰ ਸਿੰਘ ਕਹਿੰਦੇ ਕਿ ਜਿਵੇਂ ਮੈਂ ਉਹ ਘਟਨਾ ਦੇਖੀ ਸੀ, ਹੈਮਿਲਟਨ ਹਾਰਡਿੰਗ ਇੰਨਾ ਇਮਾਨਦਾਰ ਬੰਦਾ ਸੀ, ਉਹ ਮੈਨੂੰ ਉਵੇਂ ਐਜ਼ it ਉਹ ਘਟਨਾ ਦੱਸ ਰਿਹਾ ਸੀਗਾ। ਸੋ ਇੱਥੋਂ ਪਤਾ ਲੱਗਦਾ ਹੈ ਕਿ ਲਾਲਾ ਲਾਜਪਤ ਰਾਏ ਦੀ ਮੌਤ ਡਾਂਗਾਂ ਨਾਲ ਨਹੀਂ ਸੀ ਵੱਜੀ, ਉਹਨਾਂ ਨੂੰ ਹਾਰਟ ਅਟੈਕ ਆਇਆ ਸੀ ਤਿੰਨ ਹਫ਼ਤੇ ਪਿੱਛੋਂ। ਐਂਡ ਇਹ ਜਾਣ ਬੁੱਝ ਕੇ ਕਿਹਾ ਗਿਆ ਕਿ ਉਹਨਾਂ ਦੀ ਡਾਂਗਾਂ ਵੱਜਣ ਨਾਲ ਮੌਤ ਹੋਈ ਆ, ਤਾਂ ਕਿ ਉਹਨਾਂ ਦਾ ਅਦਰਵਾਈਜ਼ ਜੇਕਰ ਉਹਨਾਂ ਦਾ ਹਾਰਟ ਅਟੈਕ ਨਾ ਦੱਸਿਆ ਜਾਂਦਾ ਕਿ ਹਾਰਟ ਅਟੈਕ ਨਾਲ ਮੌਤ ਹੋ ਗਈ ਆ, ਤਾਂ ਉਸ ਚੀਜ਼ ਦਾ ਓਨਾ ਪ੍ਰਭਾਵ ਨਹੀਂ ਸੀ ਪੈਣਾ, ਕਿਉਂਕਿ ਉਹਨਾਂ ਤੋਂ ਜ਼ਿੰਦਗੀ ਦੇ ਵਿੱਚ ਕੋਈ ਬਹੁਤੇ ਵੱਡੇ ਕੰਮ ਨਹੀਂ ਸੀ ਹੋਏ। ਸੋ ਹੁਣ ਉਹ ਕਾਂਗਰਸੀ ਡਾਕਟਰ ਜਾਂ ਕਾਂਗਰਸੀ ਆਈਡੀਓਲੋਜੀ ਤੇ ਚੱਲਣ ਵਾਲੇ ਜਿਹੜੇ ਡਾਕਟਰ ਸਨ, ਉਹ ਹੁਣ ਇਸ ਨੂੰ ਇਹ ਨਾਮ ਦੇ ਕੇ ਉਸ ਨੂੰ ਬਹੁਤ ਵੱਡਾ ਕਰ ਦੇਣਾ ਚਾਹੁੰਦੇ ਸਨ ਕਿ ਅੰਗਰੇਜ਼ਾਂ ਦੇ ਅੱਤਿਆਚਾਰ ਕਰਕੇ ਉਹਨਾਂ ਦੀ ਮੌਤ ਹੋਈ ਆ, ਨਾ ਕਿ ਹਾਰਟ ਅਟੈਕ ਕਰਕੇ। ਤਾਂ ਇਸ ਤਰ੍ਹਾਂ ਉਹਨੂੰ ਲਾਲਾ ਲਾਜਪਤ ਰਾਏ ਨੂੰ ਬਹੁਤ ਵੱਡਾ ਕਰਨਾ ਚਾਹੁੰਦੇ ਸਨ। ਐਂਡ ਇਹੀ ਇੱਕ ਘਟਨਾ ਸੀਗੀ ਜਿਹੜੀ ਅਫਵਾਹ ਜਾਂ ਜਿਹੜੀ ਇਹ ਗੱਲ ਕਹੀ ਗਈ ਕਿ ਉਸ ਉਸ ਡਾਂਗ ਦੇ ਕਰਕੇ ਮੌਤ ਹੋਈ ਹੈ, ਇਸ ਦਾ ਬਦਲਾ ਲੈਣ ਲਈ ਫਿਰ ਸਿੱਖ ਨੈਸ਼ਨਲਿਸਟ ਭਗਤ ਸਿੰਘ ਨੇ ਗੋਲੀ ਮਾਰ ਕੇ ਉਹਨਾਂ ਚੀਜ਼ਾਂ ਦਾ ਬਦਲਾ ਲਿਆ, ਜੋ ਇਸ ਤਰ੍ਹਾਂ ਅੱਗੇ ਘਟਨਾ ਵੱਧਦੀਆਂ ਨੇ। ਸੋ ਦੇਖੋ ਕਿ ਇੱਕ ਝੂਠੀ ਘਟਨਾ ਨੇ ਅੱਗੇ ਕਿਸ ਤਰ੍ਹਾਂ ਦੀ ਘਟਨਾ ਨੂੰ ਜਨਮ ਦਿੱਤਾ। ਸੋ ਇਸ ਤਰ੍ਹਾਂ ਅੱਗੇ ਮੈਂ ਵੀਡੀਓ ਦੱਸੂੰਗਾ ਜਿਸ 'ਚ ਦੱਸਿਆ ਗਿਆ ਕਿ ਭਗਤ ਸਿੰਘ ਨਾ ਤਾਂ ਸ਼ਹੀਦ ਆ ਅਤੇ ਨਾ ਹੀ ਅੱਤਵਾਦੀ ਆ। ਮੈਂ ਤੁਹਾਨੂੰ ਹੋਰ ਅੱਗੇ ਐਕਸਪਲੇਨ ਕਰੂੰਗਾ ਕਿ ਕਿਹੜੇ ਕਾਰਨਾਂ ਕਰਕੇ ਉਹਨੂੰ ਸ਼ਹੀਦ ਕਿਹਾ ਜਾ ਸਕਦਾ ਤੇ ਕਿਹੜੇ ਕਾਰਨਾਂ ਕਰਕੇ ਨਹੀਂ ਕਿਹਾ ਜਾ ਸਕਦਾ, ਅਤੇ ਹੋਰ ਵੀ ਡਾਕਟਰ ਅੰਬੇਦਕਰ ਬਾਰੇ ਜ਼ਰੂਰ ਦੱਸੂੰਗਾ ਕਿ ਕਿਵੇਂ ਉਹ ਸਿੱਖ ਹੋਣਾ ਚਾਹੁੰਦੇ ਸਨ ਬਾਅਦ 'ਚ, ਪਰ ਬਾਅਦ 'ਚੋਂ ਉਹੋ ਜਿਹੇ ਕੀ ਕਾਰਨ ਬਣੇ ਕਿ ਸਿੱਖ ਧਰਮ ਦੇ ਵਿੱਚ ਉਹ ਸ਼ਾਮਲ ਨਹੀਂ ਹੁੰਦੇ, ਅਤੇ ਹੋਰ ਬਹੁਤ ਸਾਰੀਆਂ ਘਟਨਾਵਾਂ ਪਾਸਟ ਦੀਆਂ ਤੁਹਾਡੇ ਲਈ ਜਲਦੀ ਲੈ ਕੇ ਆਵਾਂਗਾ। ਤਦ ਤੱਕ ਲਈ ਧੰਨਵਾਦ।